ਗੈਸ ਦੀ ਸਮੈਲ ਤਾਂ ਹਾਲੇ ਵੀ ਆਈ ਜਾਂਦੀ ਇੱਥੋਂ।
ਆਹ ਦਰਬਾਰ ਸਾਹਿਬ ਹੈ, ਅੰਨ੍ਹੇ ਵਾਹ ਇਹਨਾਂ ਨੇ ਆ ਧੂੰਏਂ ਵਾਲੇ ਅੱਥਰੂ ਗੈਸ ਤੇ ਇੰਨਾ ਧੱਕਾ ਕਰ ਰਹੇ ਆ। ਅਸੀਂ ਕੋਈ ਵੀ ਹਜੇ ਵੀ ਅਸੀਂ ਜਾਬਤੇ 'ਚ ਖੜੇ ਆ।
ਪੁਲਿਸ ਵਾਲੇ ਕਿੰਨੇ ਸੀ?
ਪੁਲਿਸ ਵਾਲੇ ਤਾਂ ਜੀ ਮੇਰੇ ਖਿਆਲ ਹੋਣਗੇ, ਮੱਧਰੀ ਦੀ ਹੈ ਜੀ, 2-3 ਕੈਂਟਰ ਮਤਲਬ ਹੈਗੀ ਹੈ ਇਹਨਾਂ ਕੋਲ 100 ਪੁਲਿਸ ਤੋਂ।
ਡਾਂਗ ਡੂੰਗ ਵੀ ਵਰ੍ਹਾਈ ਆ ਕਿ ਗੋਲੀਆਂ ਵੀ ਚਲਾਈਆਂ ਇਹਨਾਂ ਨੇ ਕਿ ਅੱਥਰੂ ਗੈਸ ਚਲਾਏ ਨੇ?
ਭਾਈ ਉੱਥੇ ਮਾਰੀ ਹੈ ਜਿੱਥੇ ਸੀ, ਉੱਥੇ ਗਏ ਸੀਗੇ ਅੱਗੇ।
43 ਸੈਕਟਰ?
ਹਾਂ, ਹਾਂ।
ਤੇ ਕੋਈ ਸਿੰਘ ਗ੍ਰਿਫਤਾਰ ਵੀ ਹੋਏ ਨੇ?
ਹਾਂ, ਮੇਰੇ ਖਿਆਲ ਕਹਿੰਦੇ ਆ ਵੀ ਹਜੇ ਊਂ ਤਾਂ ਕਿਰਾਂ ਦਾ ਕਹਿਤਾ ਸੀ ਵੀ ਆਪਾਂ ਛਡਵਾਉਣੇ ਆ ਸਾਰੇ ਕੁਛ, ਤੇ ਕੁਛ ਛੱਡ ਵੀ ਦਿੱਤੇ ਸੀਗੇ। ਜੇ ਕੋਈ ਰਹਿ ਗਿਆ ਕੋਈ ਇੱਕ ਅੱਧਾ ਵੇਖੋ ਭਾਈ, ਕਹਿ ਨਹੀਂ ਸਕਦੇ ਇੰਨੀ ਸੰਗਤ 'ਚ ਹੁਣ ਕੀ ਪਤਾ ਲੱਗਦਾ।
ਸੁਣਨ ਚ ਆਇਆ ਕੁਝ ਸਿੰਘਾਂ ਨੂੰ ਕੁਰਾਲੀ ਵੀ ਲੈ ਕੇ ਗਏ ਨੇ।
ਹੈਂ?
ਕੁਰਾਲੀ ਵੀ ਲੈ ਕੇ ਗਏ ਨੇ ਕੁਝ ਸਿੰਘਾਂ ਨੂੰ।
ਲੈ ਗਏ ਹੋਣਗੇ, ਕੋਈ ਵੱਡੀ ਗੱਲ ਨਹੀਂ ਕੋਈ। ਇੱਥੇ ਐਡਾ ਐਡਾ ਸ਼ਾਂਤਮਈ ਬੈਠਿਆਂ ਤੇ ਇਹ ਜ਼ੁਲਮ ਕਰ ਰਹੇ ਆ ਤੇ ਐਦੂੰ ਅੱਗੇ ਤੇ ਇਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਹੀ ਆ। ਹਾਂ।
ਭਗਵੰਤ ਮਾਨ ਕਰਵਾ ਰਿਹਾ, ਕੌਣ ਕਰਵਾ ਰਿਹਾ ਇਹ?
ਭਗਵੰਤ ਮਾਨ ਹੀ ਕਰਾ ਰਿਹਾ, ਅਸੀਂ ਤਾਂ ਉਸੇ ਨੂੰ ਕਹਾਂਗੇ।
ਚੰਡੀਗੜ੍ਹ ਤੋਂ ਸਰਕਾਰ ਅਲੱਗ ਆ।
ਹਾਂ, ਕਾਹਨੂੰ ਅਲੱਗ ਆ, ਇੱਥੇ ਹੀ ਬੈਠਾ ਹੈ। ਹੈਂ? ਹੁਣ ਫਿਰ ਪੰਜਾਬ 'ਚ ਅਸੀਂ ਆ ਜਿਹੜੇ ਬੈਠੇ ਆ। ਹਾਂ।
ਉੱਤੋਂ ਰਾਹ ਨਹੀਂ ਆਉਣ ਨੂੰ, ਉਹ ਪਰਲੀ ਸੜਕ ਤੇ ਗੱਡੀ।
ਤੁਸੀਂ ਕਿੱਧਰੋਂ ਆਏ?
ਅਸੀਂ ਪਿੰਡ ਉਧਰੋਂ ਆਏ ਆ, ਪਟਿਆਲੇ।
ਨਾ ਨਾ, ਹੁਣ ਚੰਡੀਗੜ੍ਹ ਥੱਲੇ ਆਏ, ਕਿੱਥੋਂ ਆਏ?
ਉਹ ਇੱਧਰ ਦੀ ਆਏ ਚੰਡੀਗੜ੍ਹ ਦੀ। ਉਹ ਪਰੇ ਖੜੀ ਹੈ ਜੀ ਗੱਡੀ ਆਪਣੀ।
ਚਾਰ ਲਾਈਨਾਂ ਲੱਗੀਆਂ ਬੈਰੀਕੇਡ ਦੀਆਂ।
ਬਾਕੀ ਫੌਜ ਨਾਲ ਦੀ ਫੌਜ।